ਬਾਬਾ ਸੁਖਾਨੰਦ ਜੀ, ਬਾਬਾ ਮੱਟ ਜੀ ਦੇ ਸਮਾਧੀ ਸਥਲ ਦੇ ਦਰਸ਼ਨ। ਬਹੁਤ ਹੀ ਭਾਗਾਂ ਵਾਲਾ ਦਿਨ, ਐਤਵਾਰ ਤੇਈ ਨਵੰਬਰ ਦੋ ਹਜ਼ਾਰ ਪੱਚੀ। ਗੁਣ ਗਾਵਾਂ ਨਿਤ ਤੇਰੇ ਬਾਬਾ ਜੀ, ਗੁਣ ਗਾਵਾਂ, ਗੁਣ ਗਾਵਾਂ ਨਿਤ ਤੇਰੇ ਬਾਬਾ ਜੀ, ਗੁਣ ਗਾਵਾਂ। ਇਸ ਇਤਿਹਾਸਕ ਸਥਾਨ ਤੇ ਜੋ ਵੀ ਨਤਮਸਤਕ ਹੁੰਦਾ ਹੈ, ਬਾਬਾ ਜੀ ਉਸ ਦੀਆਂ ਝੋਲੀਆਂ ਤੇ ਭੰਡਾਰੇ ਖੁਸ਼ੀਆਂ ਨਾਲ ਭਰ ਦਿੰਦੇ ਨੇ। ਇਹ ਉਹ ਸਥਾਨ ਹੈ ਜਿੱਥੇ ਹਰ ਧਰਮ ਦੇ ਲੋਕ ਆ ਕੇ ਬਾਬਾ ਜੀ ਦੀ ਸਮਾਧੀ ਸਥਲ ਤੇ ਸਜਦਾ ਕਰਦੇ ਨੇ। ਬਾਬਾ ਸੁਖਾਨੰਦ ਜੀ, ਬਾਬਾ ਮੱਟ ਜੀ ਆਪਣੇ ਭਗਤਾਂ ਦੀਆਂ ਹਰ ਮਨੋਕਾਮਨਾ ਪੂਰਨ ਕਰਦੇ ਨੇ। ਜੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਜਾਵੇ ਤਾਂ ਬਾਬਾ ਜੀ ਦੇ ਹੀ ਆਸ਼ੀਰਵਾਦ ਸਦਕਾ ਇਹ ਨਗਰ ਵਸਿਆ ਹੋਇਆ, ਕਿਉਂਕਿ ਤਪਾ ਤਪਸਵੀਆਂ ਦੀ ਧਰਤੀ ਹੈ। ਇਸ ਧਰਤੀ ਤੇ ਸੰਤ ਮਹਾਂਪੁਰਸ਼ਾਂ ਨੇ ਤਪੱਸਿਆ ਕੀਤੀ। ਜੈ ਬਾਬਾ ਸੁਖਾਨੰਦ।